ਇੰਦਰਪਾਲ ਸਿੰਘ, ਪ੍ਰੀਤ ਨਗਰ, ਤ੍ਰਿਪੜੀ ਰੋਡ, ਪਟਿਆਲਾ।
ਕਿਹੜੀ ਜਗ੍ਹਾ ਖੜੇ ਹੋ ਜੀ? ਕੀ ਕਹਿਣਾ ਜੀ?
ਅਸੀਂ ਸੜਕ ਦੇ ਸੰਬੰਧ ਵਿੱਚ ਕਹਿਣਾ ਜੀ, ਅਸੀਂ ਪੰਜਾਬ ਸਰਕਾਰ ਨੂੰ ਡੇਢ ਸਾਲ ਹੋ ਗਿਆ ਅੱਜ ਇਹ ਸਾਡੀ ਸੜਕ ਟੁੱਟੀ ਨੂੰ। ਪੰਜਾਬ ਸਰਕਾਰ ਦੇ ਚਰਨਾਂ 'ਚ ਬਾਰ-ਬਾਰ ਅਸੀਂ ਬੇਨਤੀ ਕਰ ਚੁੱਕੇ ਹਾਂ, ਕਾਰਪੋਰੇਸ਼ਨ ਦੇ ਚਰਨਾਂ 'ਚ ਵੀ ਬੇਨਤੀ ਕਰ ਜਾਂਗੇ ਵੀ ਸਾਡੀ ਸੜਕ ਦਾ ਬਹੁਤ ਬੁਰਾ ਹਾਲ ਹੈ, ਸਾਡਾ ਹਾਲ ਚਾਲ ਪੁੱਛੋ। ਅੱਜ ਸਾਡੀ ਨੱਕ ਤੋਂ ਚੋ ਕੇ ਮੂੰਹ 'ਚ ਪੈ ਗਈ। ਜਦੋਂ ਇੱਕ ਸਾਡਾ ਦੁਕਾਨਦਾਰ ਪਾਸੇਰੇ ਜਾ ਰਿਹਾ ਸੀ ਤੇ ਇੱਕਦਮ ਉਹਦੇ ਅੱਗੋਂ ਬਾਈਕ ਕੋਈ ਆਇਆ ਤੇ ਇੱਕਦਮ ਗਿਰ ਗਿਆ। ਗਿਰਨ ਦੇ ਨਾਲ ਹੀ ਉਹਦੇ ਫ੍ਰੈਕਚਰ ਹੋ ਗਿਆ। ਫ੍ਰੈਕਚਰ ਹੋ ਕੇ ਜਦੋਂ ਅਸੀਂ ਹਸਪਤਾਲ ਲੈ ਕੇ, ਡਾਕਟਰ ਕਹਿੰਦੇ ਜੀ ਆਪਰੇਸ਼ਨ ਕਰਨਾ ਪਏਗਾ। ਅਸੀਂ ਇਹ ਕੰਮ ਕਰਨਾ ਨਹੀਂ ਚਾਹੁੰਦੇ ਸੀ। ਅੱਜ ਪੰਜਾਬ ਸਰਕਾਰ ਨੇ ਸਾਨੂੰ ਇੱਕ ਮਜਬੂਰ ਕਰ ਦਿੱਤਾ ਇਸ ਕੰਮ ਨੂੰ ਕਰਨ ਲਈ। ਤੇ ਸੜਕਾਂ ਦਾ ਦੇਖ ਲਓ, ਬਹੁਤ ਬੁਰਾ ਹਾਲ ਹੈ ਸਾਡਾ। ਨਾ ਪੰਜਾਬ ਸਰਕਾਰ ਨੇ ਸਾਥ ਦਿੱਤਾ, ਨਾ ਸਾਨੂੰ ਐਮਐਲਏ ਸਾਹਿਬ ਨੇ ਪੁੱਛਿਆ, ਨਾ ਸਾਨੂੰ ਕਮਿਸ਼ਨਰ ਸਾਹਿਬ ਨੇ ਪੁੱਛਿਆ। ਅਸੀਂ ਐਮਐਲਏ ਸਾਹਿਬ ਕੋਲ ਵੀ ਟਾਈਮ ਲੈਣ ਦੀ ਬੜੀ ਬੇਨਤੀ ਕੀਤੀ ਵੀ ਸਾਨੂੰ ਐਮਐਲਏ ਸਾਹਿਬ ਬੇਨਤੀ ਦੇ ਦਿਓ। ਹੁਣ ਐਮਐਲਏ ਸਾਹਿਬ ਨਹੀਂ ਨਹੀਂ, ਉਹ ਤਾਂ ਅੱਜ ਕੱਲ੍ਹ ਸੀਐਮ ਦਾ ਅਹੁਦਾ ਹੁਣ ਤੱਕ ਵੀ, ਕਿਉਂਕਿ ਇੱਕ ਮਿਨਿਸਟਰ ਕੋਲ ਜਿਹੜਾ ਸੀਐਮ ਦਾ ਅਹੁਦਾ ਹੁੰਦਾ। ਮੈਨੂੰ ਯਾਦ ਹੈ ਵੀ ਜਦੋਂ ਸਾਡੇ ਬਲਬੀਰ ਸਿੰਘ ਡਾਕਟਰ ਸਾਹਿਬ ਜੀ ਇੱਕ ਟੈਂਪੂ ਦੇ ਵਿੱਚ ਸਾਊਂਡ ਫਿੱਟ ਕਰਕੇ ਤੇ ਲੈਕਚਰ ਦਿੰਦੇ ਸੀ, ਤੇ ਜਦੋਂ ਉਹ ਲੈਕਚਰ ਸੁਣਨ ਵਾਲਾ ਵੀ ਨਹੀਂ ਹੁੰਦਾ ਸੀ ਤੇ ਅਸੀਂ ਬੰਦੇ ਪੱਚੀ ਤੀਹ ਇਕੱਠੇ ਕਰਕੇ ਉਹਨਾਂ ਦਾ ਲੈਕਚਰ ਸੁਣਦੇ ਸੀ ਤੇ ਬੜੇ ਲੈਕਚਰ ਸੁਣ ਕੇ ਨਿਹਾਲ ਹੋ ਜਾਂਦੇ ਸੀ। ਉਹ ਕਹਿੰਦੇ ਸੀ ਵੀ ਜਿਹੜੀਆਂ ਇਹ ਕਾਂਗਰਸ ਸਰਕਾਰ ਦੀਆਂ ਸੜਕਾਂ ਬਣੀਆਂ, ਇਸ ਨਾਲ ਅਸੀਂ ਹਜ਼ਾਰਾਂ ਦਰਜੇ ਸੜਕਾਂ ਹੋਰ ਵਧੀਆ ਬਣਾ ਦਾਂਗੇ। ਹਜ਼ਾਰਾਂ ਦਰਜੇ ਚੰਗੇ ਤਾਂ ਕੀ ਬਣਾਉਣਾ ਸੀ? ਜਿਹੜੀ ਕਾਂਗਰਸ ਸਰਕਾਰ ਨੇ ਸੜਕਾਂ ਬਣਾਈਆਂ, ਉਹ ਵੀ ਸੜਕਾਂ ਸੜਕਾਂ ਤੋੜ ਦਿੱਤੀਆਂ। ਸਾਡੇ ਨਾਲ ਤਾਂ ਤ੍ਰਿਪੜੀ ਦਾ ਮੇਨ ਬਾਜ਼ਾਰ ਬਹੁਤ ਚੰਗਾ ਹੈ, ਜਿਨ੍ਹਾਂ ਨੇ ਐਲਈਡੀ ਵਾਲਿਆਂ ਨੂੰ ਅੰਦਰ ਵੜਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਸਾਡੀ ਸੜਕ ਨੂੰ ਹੱਥ ਨਹੀਂ ਲਾਣਾ, ਪਰ ਅਸੀਂ ਸ਼ਰਾਫਤ ਵਰਤੀ। ਅਸੀਂ ਕਿਹਾ ਵੀ ਸ਼ਾਇਦ ਸਾਡੀ ਸੜਕ ਪਹਿਲਾਂ ਤੋੜ ਕੇ ਸਾਡੀ ਸੜਕ ਨੂੰ ਪਹਿਲਾਂ ਬਣਾਇਆ ਜਾਏਗਾ। ਸਾਡੀ ਕਿਸੇ ਨੇ ਸਾਰ ਨਹੀਂ ਲਈ। ਕੋਹਲੀ ਸਵੀਟ ਤੋਂ ਲੈ ਕੇ ਬੀਐਨ ਕਾਲਜ ਸਕੂਲ ਤੱਕ ਇੰਨਾ ਸੜਕ ਦਾ ਮਾੜਾ ਹਾਲ ਹੈ। ਸਵੇਰੇ ਸੰਗਤ ਦੋ ਵਜੇ ਗੁਰਦੁਆਰਾ ਸਾਹਿਬ ਜਾਂਦੀ ਹੈ ਤੇ ਮੇਰੇ ਵੀਰ ਭੈਣ ਜਦੋਂ ਜੋ ਸਕੂਟਰ ਕੱਢਦੇ, ਉਹ ਜਾਣ ਕੇ ਪਾਣੀ ਦੇ ਵਿੱਚ ਲੰਘਦੇ ਆ। ਕੋਈ ਭੈਣ ਜਾਂ ਮੇਰੀ ਕੁੜੀ ਜਾਂਦੀ ਹੁੰਦੀ ਹੈ ਸੜਕ ਦੇ ਵਿੱਚ ਤੇ ਜਾਣ ਕੇ ਇੱਕ ਬਾਈਕ ਵਾਲਾ ਜਾਂਦਾ ਜਾਂ ਕਾਰ ਵਾਲਿਆਂ ਦਾ ਉਹਦੇ ਸਾਰੇ ਕੱਪੜਿਆਂ ਨੂੰ ਲੱਥਪੱਥ ਕਰ ਦਿੰਦਾ, ਕਿਉਂਕਿ ਉਹਨਾਂ ਨੇ ਗੁਰਦੁਆਰੇ ਜਾਣਾ ਹੁੰਦਾ ਸੁੱਚੇ ਕੱਪੜੇ ਪਾ ਕੇ। ਪਰ ਸਾਨੂੰ ਲੋਕਾਂ ਨੂੰ ਸ਼ਰਮ ਨਹੀਂ, ਨਾ ਸਾਡੀ ਪੰਜਾਬ ਸਰਕਾਰ ਨੂੰ ਸ਼ਰਮ ਹੈ ਵੀ ਇੱਕ ਵਾਰੀ ਆ ਕੇ ਸਾਰ ਤਾਂ ਲਈ ਜਾਵੇ। ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਹੈ ਜਿਹੜੇ, ਉਹ ਵਾਰ-ਵਾਰ ਇੱਥੋਂ ਲੰਘਦੇ ਆ, ਇਹ ਨਹੀਂ ਵੀ ਇੱਥੋਂ ਨਹੀਂ ਲੰਘਦੇ। ਇੱਕ ਸੀਵਰੇਜ ਦਾ ਇੱਕ ਢੱਕਣ ਚੱਕੇਗਾ ਤੇ ਉਹ ਫੋਟੋ ਖਿਚਾ ਦੇਗਾ ਜੀ ਮੈਨੂੰ ਤੇ ਐਮਸੀ ਦੀ ਟਿਕਟ ਦੇ ਦਿਓ। ਉਹਨਾਂ ਨੂੰ ਐਮਸੀਆਂ ਨੂੰ ਇਹ ਨਹੀਂ ਪਤਾ ਵੀ ਇਹ ਸੜਕ ਦਾ ਕੀ ਹਾਲ ਹੈ। ਵਪਾਰੀ ਵਰਗ ਦਾ ਅੱਸੀ ਪਰਸੈਂਟ ਬਿਜ਼ਨਸ ਲਾਸ ਹੋ ਚੁੱਕਿਆ। ਜੀਐਸਟੀ ਅਸੀਂ ਪੂਰੀ ਡੇਢ ਸਾਲ ਹੋ ਗਿਆ, ਜੀਐਸਟੀ ਅਸੀਂ ਪੂਰੀ ਭਰਦੇ ਹਾਂ, ਹੋਸ ਟੈਕਸ ਅਸੀਂ ਪੂਰਾ ਭਰਦੇ ਹਾਂ, ਪਰ ਸਾਡੀ ਸੜਕ ਕਿਉਂ ਨਹੀਂ ਬਣਾਈ?
ਕਦੋਂ ਕਦੋਂ ਤੋਂ ਇਹ ਸੜਕ ਦਾ ਮਾੜਾ ਹਾਲ ਹੈ?
ਅਸੀਂ ਇਹ ਪੰਜਾਬ ਗੌਰਮੈਂਟ ਨੂੰ ਪੁੱਛਣਾ ਚਾਹੁੰਦੇ ਹਾਂ। ਨਾ ਸਾਨੂੰ ਐਮਐਲਏ ਸਾਹਿਬ ਟਾਈਮ ਦਿੰਦੇ ਆ ਜਾਂ ਉਹਨਾਂ ਦਾ ਕੋਈ ਨੁਮਾਇੰਦਾ ਆ ਕੇ ਸਾਨੂੰ ਇਹ ਕਹਿੰਦਾ ਅੱਜ ਮਹੀਨੇ ਬਾਅਦ ਸੜਕ ਬਣ ਜਾਏਗੀ ਜੀ, ਅੱਜ ਦੋ ਮਹੀਨੇ ਬਾਅਦ। ਇਹ ਲੋਲੀਪਾਪ ਦੇਈ ਜਾਂਦੇ। ਪਿਛਲੀ ਪੰਦਰਾਂ ਤਰੀਕ ਦਾ ਉਹਨਾਂ ਦਾ ਵਾਅਦਾ ਸੀ, ਫਿਰ ਹੁਣ ਪੰਦਰਾਂ ਆਣੀ ਚਾਲੂ ਹੋ ਗਈ ਹੈ, ਪਰ ਸਾਡੀ ਕਿਸੇ ਨੇ ਸਾਰ ਨਹੀਂ। ਅਸੀਂ ਮੀਡੀਆ ਰਾਹੀਂ ਹੱਥ ਜੋੜ ਕੇ ਪੰਜਾਬ ਸਰਕਾਰ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਤੇ ਐਲਈਡੀ ਵਾਲਿਆਂ ਦੇ ਵੀ ਅਫਸਰਾਂ ਨੂੰ ਅਸੀਂ ਪੀਐਨ ਤੋਂ ਲੈ ਕੇ ਮੈਂ ਉੱਚੇ ਅਫਸਰ ਤੱਕ ਫੋਨ ਤੇ ਗੱਲ ਕਰ ਚੁੱਕੇ ਹਾਂ, ਪਰ ਉਹਨਾਂ ਨੇ ਸਾਡੇ ਸਾਰ ਨਹੀਂ ਨਹੀਂ। ਇਹੀ ਕਹਿੰਦੇ ਵੀਰ ਜੀ ਅੱਜ ਕਰ ਦਿੰਦੇ ਆ, ਵੀਰ ਜੀ ਕੱਲ੍ਹ ਕਰ ਦਿੰਦੇ ਆ, ਕਿਸੇ ਨੇ ਸਾਰ ਨਹੀਂ ਨਹੀਂ। ਕਦੀ ਕਹਿੰਦੇ ਸਾਡਾ ਕਮਿਸ਼ਨਰ ਸਾਹਿਬ ਨਾਲ ਕੋਈ ਪ੍ਰੋਗਰਾਮ ਨਹੀਂ ਬਣ ਰਿਹਾ। ਜਿਹੜੀ ਸੜਕ ਬਣਾਈ ਸੀ ਸ਼ਿਵ ਮੰਦਰ ਦੇ ਸਾਹਮਣੇ, ਉਹ ਵੀ ਬਿਲਕੁਲ ਟੁੱਟ ਚੁੱਕੀ ਹੈ ਤੇ ਉਹਦਾ ਵੀ ਬੁਰਾ ਹਾਲ ਚੁੱਕਿਆ। ਉਸ ਤੋਂ ਬਾਅਦ ਕਹਿੰਦੇ ਵੀ ਸਾਡੀ ਪਲੇਨਿੰਗ ਚੱਲ ਚੱਲੀ ਹੈ। ਅੱਜ ਮਹੀਨੇ ਬਾਅਦ ਉਹਨਾਂ ਦੀ ਪਲੇਨਿੰਗ ਵੀ ਸੈੱਟ ਹੋ ਚੁੱਕੀ ਹੈ, ਪਰ ਫਿਰ ਵੀ ਸਾਡੀ ਕੋਈ ਸਾਰ ਨਹੀਂ ਲਈ ਕਿਸੇ ਲੀਡਰ ਨੇ, ਕਿਸੇ ਕਾਰਪੋਰੇਸ਼ਨ ਵਾਲੇ ਨੇ।
ਨਗਰ ਵਾਲੇ ਇਕੱਠੇ ਹੋਏ ਆ।
ਅਸੀਂ ਸੋਚਿਆ ਸੀਗਾ ਕਿ ਆਪ ਸਰਕਾਰ ਆਏਗੀ ਤਾਂ ਸਾਨੂੰ ਕਾਫੀ ਰਾਹਤ ਮਿਲੇਗੀ, ਪਰ ਉਹੀ ਹਾਲ ਜੋ ਪਹਿਲੀਆਂ ਸਰਕਾਰਾਂ ਦਾ ਸੀ ਉਹੀ ਹੁਣ ਚੱਲ ਰਿਹਾ। ਅਤੇ ਕੋਈ ਸੜਕ ਸ- ਟੁੱਟੀਆਂ ਹੋਈਆਂ ਨੇ ਸਾਰੀਆਂ ਦੀ ਸਾਰੀਆਂ। ਉਹ ਤਿਰਪੜੀ ਵਾਲੀ ਜਿਹੜੀ ਸੜਕ ਹੈਗੀ ਹੈ, ਦੁੱਖਨਿਵਾਰਨ ਸਾਹਿਬ ਤੋਂ ਆਉਂਦੀ ਹੈ, ਜਦੋਂ ਮਾਨ ਸਾਹਿਬ ਦਾ ਇੱਥੇ ਸ਼ੋਅ ਸੀਗਾ ਉਦੋਂ ਥੋੜ੍ਹੀ ਜਿਹੀ ਮਿੱਟੀ ਮੁੱਟੀ ਜਿਹੀ ਪਾ ਕੇ ਠੀਕ ਕਰ ਦਿੱਤੀ ਗਈ, ਉਸ ਤੋਂ ਬਾਅਦ ਫਿਰ ਉਹੀ ਹਾਲ ਹੈ। ਇੰਨਾ ਬੁਰਾ ਹਾਲ ਹੈ ਕਿ ਸਾ- ਮੇਰਾ ਖਿਆਲ ਹੈ ਕਿ ਜ਼ੀਰੋ ਦੀ ਸਪੀਡ 'ਤੇ ਸਾਨੂੰ ਆਪਣਾ ਸਕੂਟਰ ਜਾਂ ਕਾਰ ਚਲਾਉਣੀ ਪੈਂਦੀ ਹੈ। ਇੱਥੇ ਬੱਚੇ ਲੰਘਦੇ ਨੇ, ਕੋਈ ਐਕਸੀਡੈਂਟ ਹੋ ਜਾਂਦਾ, ਬਹੁਤ ਹੀ ਬੁਰਾ ਹਾਲ ਹੈ ਸਾਡਾ। ਇਹਨਾਂ ਨੇ ਕੀ ਕੀਤਾ ਕਿ ਆਪਣੀਆਂ ਜਿਹੜੀਆਂ ਵੀ ਆਈ ਪੀ ਕਲਚਰਸ ਹੈ ਉਹਨੂੰ ਆਪਣਾ ਉੱਚਾ ਕਰੀ ਜਾ ਰਹੇ ਨੇ, ਆਮ ਜਨਤਾ ਦੀ ਸੁਣਵਾਈ ਬਿਲਕੁਲ ਵੀ ਨਹੀਂ ਹੈਗੀ। ਇਹਨਾਂ ਨੇ ਜਿਹੜੀ ਪਹਿਲਾਂ ਜਿੱਤ ਪ੍ਰਾਪਤ ਕੀਤੀ ਹੈ ਉਸ ਨੂੰ ਇਹ ਦੁਬਾਰਾ ਖੋ ਬੈਠਣਗੇ। ਜੇ ਸਰਕਾਰ ਦੀ ਮਤਲਬ ਇਹੀ ਹਾਲਤ ਰਹੇ, ਜਨਤਾ ਦੀ ਨਹੀਂ ਸੁਣੇਗੀ, ਤਾਂ ਇਹਨਾਂ ਦਾ ਬਹੁਤ ਬੁਰਾ ਹਾਲ ਹੋਣਾ, ਫਿਰ ਉਹੀ ਦੁਬਾਰਾ ਕੰਮ ਸ਼ੁਰੂ ਹੋ ਜਾਣੇ ਹੈ। ਅਤੇ ਕਿਰਪਾ ਕਰਕੇ ਇਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਮ ਜਨਤਾ ਦੀਆਂ ਸ਼ਿਕਾਇਤਾਂ, ਆਮ ਜਨਤਾ ਦੀ ਜਿਹੜੀ ਤਕਲੀਫਾਂ ਹੈ, ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਇਹਨਾਂ ਦਾ ਵੀ ਉਹੀ ਹਾਲ ਹੋਣਾ ਜੋ ਪਹਿਲੇ ਪਹਿਲੀਆਂ ਸਰਕਾਰਾਂ ਦਾ ਹੋਇਆ। ਸਾਡੀਆਂ ਸਹੂਲਤਾਂ ਕੀਤੀਆਂ ਜਾਣ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਮ ਸਰਕਾਰ, ਜਿਹੜੀ ਆਮ ਜਨਤਾ ਪਾਰਟੀ ਹੈ, ਇਹ ਸਾਡੇ ਵਾਸਤੇ ਸੋਚੇ ਤਾਂ ਜੋ ਦੁਬਾਰਾ ਫਿਰ ਇਹ ਆਉਣ ਜੋਗੇ ਰਹਿਣ, ਨਹੀਂ ਇਹਨਾਂ ਦਾ ਵੀ ਉਹੀ ਹਾਲ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਹੁਣੇ ਬੱਬਨ ਫਰਨੀਚਰ ਵਾਲੇ ਨੇ ਦੱਸਿਆ ਹੈ, ਇਹ ਪ੍ਰੋਬਲਮ ਸਾਰਿਆਂ ਦੀ ਸਾਂਝੀ ਹੈ, ਕੋਈ ਇੱਕ ਬੰਦੇ ਦੀ ਸਾਂਝੀ ਨਹੀਂ ਹੈਗੀ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜੇ ਬਜ਼ੁਰਗ ਇੱਥੋਂ ਲੰਘਦੇ ਹੈ, ਇਹ ਸਾਰਾ ਕੰਮ ਹੋ ਜਾਊਗਾ ਠੀਕ, ਹੋ ਸਾਨੂੰ ਪੱਕਾ ਹੋ ਜਾਊਗਾ, ਪਰ ਜਦੋਂ ਕਿਸੇ ਲੱਤ ਟੁੱਟ ਜਾਏਗੀ, ਕੋਈ ਬੰਦੇ ਡੈਥ ਹੋ ਜਾਏਗੀ, ਫਿਰ ਸਾਰਾ ਕੁਝ ਠੀਕ ਹੋ ਜਾਏਗਾ, ਫਿਰ ਇਨਕੁਆਰੀਆਂ ਵੀ ਬੈਠ ਜਾਣਗੀਆਂ, ਸਭ ਕੁਝ ਹੋ ਜਾਏਗਾ। ਸਾਡਾ ਨਾਲ ਹੀ ਸਕੂਲ ਹੈਗਾ ਜੀ, ਸਾਰੇ ਬੱਚੇ ਲੰਘਦੇ ਆ, ਜਿੰਨੇ ਆਟੋ ਵਾਲੇ ਆਉਂਦੇ ਆ। ਹੁਣੇ ਤੁਸੀਂ ਦੇਖਿਆ ਸੀ ਕਿ ਕਿਵੇਂ ਬੁਰਾ ਹਾਲ ਸੀ। ਇੱਕ ਬਾਰਿਸ਼ ਪਈ ਹੈ, ਕਿੰਨੇ ਮਿੰਟ, ਅੱਧਾ ਘੰਟਾ, ਅੱਧੇ ਘੰਟੇ ਵਿੱਚ ਇਹ ਹਾਲ ਹੋ ਗਿਆ ਵੀ ਨਾ ਤਾਂ ਆਟੋ ਲੰਘ ਸਕਦੇ ਆ, ਨਾ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਆਪਣੇ ਸਾਈਕਲ ਤੇ ਆਉਂਦੀਆਂ, ਨਾ ਉਹ ਆਪਣੇ ਆਪ ਜਾ ਸਕਦੀਆਂ। ਬੁਰਾ ਹਾਲ ਹੋਇਆ ਪਿਆ। ਗੱਲ ਹੈ ਜੀ ਕਿ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ, ਦੇਖਣ ਨਾਲ ਹੋਣਾ। ਤੁਹਾਡੇ ਸਾਹਮਣੇ ਹੈ, ਦਿਖ ਰਹੀ ਹੈ, ਠੀਕ ਹੈ।
ਪੰਜਾਬ ਸਰਕਾਰ ਤੇ ਕੀ ਰਾਏ?
ਅਸੀਂ ਤਾਂ ਇਹ ਸੋਚਿਆ ਸੀ ਆਮ ਆਦਮੀ ਪਾਰਟੀ ਆਏਗੀ, ਸਾਨੂੰ ਸਾਰਿਆਂ ਨੂੰ ਖੁਸ਼ਹਾਲ ਕਰ ਦੇਗੀ। ਜਿਹੜਾ ਹੈ ਤੁਹਾਡੇ ਸਾਹਮਣੇ ਹੀ ਹੈ ਜੀ। ਜਦੋਂ ਲੈ ਹੁਣ ਦੇਖਣਾ ਇਲੈਕਸ਼ਨ ਹੋਣਗੀਆਂ, ਸਾਰੇ ਸੜਕਾਂ ਠੀਕ ਹੋ ਜਾਣਗੀਆਂ ਮਹੀਨੇ ਵਾਸਤੇ, ਐਨ ਵਧੀਆ ਕਾਲਾ ਲੁੱਕ ਪਾ ਦੇਣਗੇ, ਉਸ ਤੋਂ ਬਾਅਦ ਠੀਕ ਹੋ ਜਾਏਗਾ।